ਧੰਨ Baba Shri Chand Ji. ਇੱਕ ਛੋਟੀ ਜਿਹੀ ਕਥਾ ਇਨਸਾਨ ਨੂੰ ਇਹ ਦੱਸ ਦੇਵੇਗੀ ਕਿ ਪਰਮਾਤਮਾ ਵੀ ਜਾਨਵਰਾਂ ਦੇ ਕੋਲ ਹਨ, ਜਿਵੇਂ ਇਨਸਾਨਾਂ ਦੇ ਨਜ਼ਦੀਕ। ਇੱਕ ਵਾਰ ਬਹੁਤ ਵੱਡਾ ਜੰਗਲ ਸੀ। ਉੱਥੇ ਬਹੁਤ ਜ਼ਿਆਦਾ ਅੱਗ ਲੱਗ ਗਈ। ਸਾਰੇ ਜਾਨਵਰ ਆਪਣੇ ਆਪ ਨੂੰ ਬਚਾਉਣ ਵਾਸਤੇ ਦੂਰ-ਦੂਰ ਭੱਜਣ ਲੱਗ ਪਏ। ਸ਼ੇਰ ਵੀ ਜੰਗਲ ਵਿੱਚੋਂ ਨਿਕਲ ਕੇ ਅੱਗ ਤੋਂ ਬਚਣ ਵਾਸਤੇ ਦੌੜ ਰਿਹਾ ਸੀ। ਉਸ ਨੇ ਦੇਖਿਆ ਕਿ ਇੱਕ ਹਿਰਨ ਦਾ ਛੋਟਾ ਜਿਹਾ ਬੱਚਾ ਜੋ ਅੱਗ ਦੇ ਕੋਲ ਇੱਕ ਟਾਹਣੀ ਵਿੱਚ ਫਸਿਆ ਹੈ ਅਤੇ ਉਹ ਨਿਕਲਣ ਦੀ ਕੋਸ਼ਿਸ਼ ਕਰ ਰਿਹਾ ਹੈ। ਸ਼ੇਰ ਉਸ ਬੱਚੇ ਕੋਲ ਗਿਆ ਅਤੇ ਉਸ ਨੂੰ ਲੱਕੜੀਆਂ ਵਿੱਚੋਂ ਕੱਢ ਦਿੱਤਾ। ਬੱਚਾ ਸ਼ੇਰ ਦੇ ਨਾਲ-ਨਾਲ ਜੰਗਲ ਤੋਂ ਬਾਹਰ ਨਿਕਲ ਗਿਆ। ਸ਼ੇਰ ਨੇ ਉਸ ਦੀ ਪੂਰੀ ਹਿਫਾਜ਼ਤ ਕੀਤੀ ਅਤੇ ਉਸ ਨੂੰ ਹਿਰਨਾਂ ਦੇ ਕੋਲ ਛੱਡ ਦਿੱਤਾ। ਇਹ ਪਰਮਾਤਮਾ ਦੀ ਸੋਚ ਹੀ ਸੀ ਕਿ ਹਿਰਨ ਸ਼ੇਰ ਦੀ ਸਹਾਇਤਾ ਦੇ ਨਾਲ ਅੱਗ ਤੋਂ ਬਚਿਆ। ਸ਼ੇਰ ਦੇ ਮਨ ਵਿੱਚ ਉਦੋਂ ਸ਼ਿਕਾਰ ਦੀ ਭਾਵਨਾ ਨਹੀਂ ਸੀ, ਉਸ ਵਿੱਚ ਸਹਾਇਤਾ ਕਰਨ ਦੀ ਭਾਵਨਾ ਸੀ। ਇੱਥੇ ਉਹ ਆਪਣਾ ਉਹ ਕਰਮ ਕਰ ਰਿਹਾ ਸੀ ਜੋ ਨੇਕ ਰਾਹ ਦੱਸਦੀ ਹੈ। ਸ਼ੇਰ ਨੂੰ ਉਸ ਸਮੇਂ ਆਪਣੀ ਭੁੱਖ ਨਹੀਂ, ਸਹਾਇਤਾ ਦਿਖਾਈ ਦੇ ਰਹੀ ਸੀ। ਛੋਟੇ ਬੱਚੇ ਵਿੱਚ ਉਸ ਨੂੰ ਪਰਮਾਤਮਾ ਦਿਖਾਈ ਦੇ ਰਿਹਾ ਸੀ। ਸ਼ੇਰ ਨੇ ਉਸ ਦੀ ਸਹਾਇਤਾ ਕੀਤੀ ਅਤੇ ਸ਼ੇਰ ਨੇ ਉਸ ਨੂੰ ਜੰਗਲ ਦੀ ਅੱਗ ਵਿੱਚੋਂ ਬਚਾਇਆ। ਸ਼ੇਰ ਉਸ ਨੂੰ ਮਾਂ-ਪਿਓ ਦੀ ਤਰ੍ਹਾਂ ਸਹਾਇਤਾ ਕਰ ਰਿਹਾ ਸੀ। ਸ਼ੇਰ ਵਿੱਚ ਵੀ ਅਤੇ ਜਾਨਵਰਾਂ ਵਿੱਚ ਵੀ ਉਹ ਸਾਰੀਆਂ ਭਾਵਨਾਵਾਂ ਹਨ ਜੋ ਇਨਸਾਨਾਂ ਵਿੱਚ ਹਨ। ਜਾਨਵਰ ਵੀ ਪਰਮਾਤਮਾ ਦੇ ਕੋਲ ਹਨ, ਜਿਵੇਂ ਇਨਸਾਨ ਹਨ। ਇਨਸਾਨ ਨੂੰ ਦਿਮਾਗ ਦਿੱਤਾ ਹੈ, ਪਰ ਉਹ ਪਰਮਾਤਮਾ ਦੇ ਉਦੇਸ਼ ਨੂੰ ਨਹੀਂ ਪੂਰਾ ਕਰਦਾ। ਉਸ ਸ਼ੇਰ ਨੇ ਆਪਣਾ ਚੰਗਾ ਕਰਮ ਕਮਾਇਆ ਅਤੇ ਪਰਮਾਤਮਾ ਨੇ ਉਸ ਨੂੰ ਇੱਕ ਫਰਿਸ਼ਤੇ ਦੇ ਰੂਪ ਵਿੱਚ ਪੇਸ਼ ਕੀਤਾ। ਹਿਰਨ ਦਾ ਬੱਚਾ ਸਾਰੀ ਉਮਰ ਉਸ ਸ਼ੇਰ ਦੀ ਸਹਾਇਤਾ ਨੂੰ ਯਾਦ ਰੱਖੇਗਾ ਅਤੇ ਅਗਲੇ ਜਨਮ ਤੱਕ ਉਸ ਦਾ ਕਰਜ਼ਦਾਰ ਰਹੇਗਾ। ਇਸ ਤਰ੍ਹਾਂ ਪਰਮਾਤਮਾ ਸ਼ੇਰ ਦੇ ਨੇੜੇ ਹੋਣਗੇ ਤਾਂ ਹੀ ਸ਼ੇਰ ਦੇ ਮਨ ਵਿੱਚ ਸਹਾਇਤਾ ਦੀ ਭਾਵਨਾ ਪੈਦਾ ਹੋਈ, ਜਿਸ ਦੇ ਅੰਦਰ ਪਰਮਾਤਮਾ ਵੱਸਦੇ ਹਨ ਅਤੇ ਉਸ ਵਿੱਚ ਪ੍ਰਗਟ ਹੋਣ ਦੀ ਸ਼ਕਤੀ ਰੱਖਦੇ ਹਨ। ਉਸ ਵਿੱਚ ਪਿਆਰ ਦੀ ਭਾਵਨਾ ਤੇ ਨਿਮਰਤਾ ਹੋਵੇਗੀ। ਧੰਨ Baba Shri Chand Ji Maharaj, ਕਿਰਪਾ ਕਰੋ।